ਸੋ ਹਾਂਜੀ, ਗੱਲ ਕਰਦੇ ਹਾਂ cr212 ਤੇ cr321। ਤੇ ਪਿਛਲੇ ਸਾਲ ਕਈਆਂ ਨੇ ਇਹ ਝੋਨਾ ਲਾਇਆ ਸੀ, ਇਸ ਸਾਲ ਵੀ ਕਈਆਂ ਨੇ ਪੁੱਛਿਆ। ਸੋ ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦੇਤਾ ਤੇ ਉਹਨਾਂ ਨੇ ਵੀਡੀਓ ਵੀ ਭੇਜੀ ਆ। ਤੇ ਕਹਿਣ ਦਾ ਉਹਨਾਂ ਦਾ ਇਹ ਆ ਵੀ ਹਾਂ, cr212 ਤੇ cr321 ਸਾਡਾ ਸੀਡ ਆ ਜੀ। ਇਹਨੂੰ ਕੋਈ ਵੀ ਆੜ੍ਹਤੀ ਆ ਜਾਂ ਸੈਲਰ ਮਾਲਕ ਤੁਸੀਂ ਲਾਉਣੇ ਹੋ, ਨਹੀਂ ਖਰੀਦਦਾ, ਨਹੀਂ ਚੱਕਦਾ, ਨਿੰਦਦਾ, ਤਾਂ ਤੁਹਾਡੇ ਚਾਹੇ 20 ਕੁਆਂਟਲ ਨੇ, ਚਾਹੇ ਤੁਹਾਡਾ 5000 ਕੁਆਂਟਲ ਆ, ਸੋ ਅਸੀਂ ਚੱਕਾਂਗੇ ਉਸੇ ਸਰਕਾਰੀ ਰੇਟ 'ਤੇ। ਸਾਡੇ ਕੋਲ ਲਾ ਦਿਓ, ਸਾਨੂੰ ਦੱਸ ਦਿਓ, ਅਸੀਂ ਲੈ ਜਾਵਾਂਗੇ ਜੀ। ਤੇ ਆਪਦੇ ਪੈਸੇ ਸਾਤੋਂ ਜਿਹੜਾ ਸਰਕਾਰੀ ਰੇਟ ਹੋਊਗਾ, ਉਸੇ ਰੇਟ 'ਤੇ ਤੁਹਾਨੂੰ ਪੈਸੇ ਦੇਵਾਂਗੇ। ਸੋ ਉਹਨਾਂ ਦੇ ਕਹਿਣ ਦਾ ਮਕਸਦ ਇਹ ਆ ਵੀ ਸਾਡੇ ਬੀਜ ਨੂੰ ਉਹ ਨਿੰਦ ਨਹੀਂ ਸਕਦੇ, ਵੀ ਇਹ 'ਚ ਕੋਈ ਕਮੀ ਪੇਸ਼ੀ ਹੈ ਨਹੀਂ। ਸੋ ਕਈ ਲਾਉਣਾ ਚਾਹੁੰਦੇ ਸੀ ਤੇ ਉਹਨਾਂ ਦਾ ਜਿਹੜਾ ਡਰ ਆ, ਉਹ ਦੂਰ ਹੋ ਗਿਆ ਜੀ। ਸੋ ਨੰਬਰ ਸਾਂਭ ਲਿਓ, ਕੰਟੈਕਟ ਕਰ ਲਿਓ ਉਹਨਾਂ ਨਾਲ, ਆ ਵੀਡੀਓ ਰੱਖ ਲਿਓ। ਕੱਲ੍ਹ ਨੂੰ ਤੁਹਾਨੂੰ ਕੋਈ ਦਿੱਕਤ ਆਉਂਦੀ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ, ਜਵਾਬ ਦੇ ਸਕਦੇ ਹੋ ਕਿਤੇ ਵੀ, ਤੇ ਤਾਂ ਜੋ ਤੁਹਾਡੇ ਲਈ ਆਸਾਨੀ ਹੋ ਜਾਵੇ।
ਕਿਸੇ ਨੇ ਜਿਵੇਂ ਅੱਖਾਂ ਹੀ ਬੰਦ ਕਰ ਲਈਆਂ ਇੰਸਪੈਕਟਰ ਨੇ ਜਾਂ ਸੈਲਰ ਵਾਲੇ ਨੇ, ਬਾਈ ਅਸੀਂ ਲੈਣਾ ਹੀ ਨਹੀਂ। ਹਾਂ। ਕਾਰਡ ਦੀ ਝਾਕ 'ਚ। ਹਾਂ। ਸਾਡੇ ਕੋਲੇ ਚਾਹੇ 1000 ਕੁਇੰਟਲ ਹੈ, ਚਾਹੇ 5000 ਕੁਇੰਟਲ ਹੈ, ਸਾਡੇ ਕੋਲੇ ਆਓ, ਤੋਲੋ ਤੇ ਗੌਰਮੈਂਟ ਰੇਟ ਤੇ ਪੈਸੇ ਲਓ।
ਅੱਛਾ।